ਫਿਰ ਪੱਖਿਆਂ ਦਾ ਕੰਮ ਸਿੱਖਣ ਲਾਤਾ, ਮੋਟਰਾਂ ਦਾ। ਪੱਖੇ ਦੇ ਬੋਸ਼ ਪਾਉਣਾ ਸਾਨੂੰ ਆ ਗਿਆ।
ਠੀਕ ਹੈ।
ਉਹ ਨਾ 2 ਰੁਪਈਆਂ ਦਾ ਮਿਲਦਾ ਹੁੰਦਾ ਸੀ ਬੋਸ਼ ਉਦੋਂ, ਤੇ 20 ਰੁਪਈਏ 10 ਰੁਪਈਏ ਆਮ ਹੀ ਲੈਂਦੇ ਹੁੰਦੇ ਸੀ।
ਲੈਂਦੇ ਸੀ।
ਤੇ ਸਾਨੂੰ ਪਤਾ ਲੱਗ ਗਿਆ ਵੀ ਬੋਸ਼ ਐਂ ਪੈਂਦਾ। ਜੇ ਕੋਈ ਪੱਖਾ ਲੈ ਕੇ ਆ ਗਈ ਮਾਈ, ਭਾਈ ਪੱਖਾ ਖਰਾਬ ਆ, ਅਸੀਂ ਦੇਖ ਕੇ ਐਵੇਂ ਪਾਸੇ ਪੁੱਠਾ ਸਿੱਧਾ ਕਰਕੇ, ਮਾਤਾ ਬੋਸ਼ ਪਾਓ। ਉਹਨੇ ਕਹਿਣਾ ਭਾਈ ਪਾ ਦਿਓ। ਅਸੀਂ ਬੋਸ਼ ਧੱਕ ਦੇਣਾ ਲਾ ਕੇ ਗਰੀਸ, ਕੱਢ 20 ਰੁਪਈਏ। ਅਸੀਂ ਦਿਹਾੜੀ ਪਾਉਣ ਲੱਗ ਗਏ ਤੇ ਪੱਖਾ ਵੀ ਚੱਲ ਪਿਆ ਕਰੇ, ਪਤਾ ਨਹੀਂ ਕੁਦਰਤ ਮਹਾਰਾਜ ਦੀ, ਖਣੀ ਤਾਂ ਰੈਲਾ ਹੋ ਜਾਂਦਾ ਸੀ। ਪੱਖਾ ਵੀ ਵਧੀਆ ਚੱਲਿਆ ਕਰੇ। ਇੱਕ ਬੇਬੇ ਆ ਗਈ, ਕਹਿੰਦੀ ਭਾਈ ਕਰੰਟ ਮਾਰਦਾ। ਮੈਂ ਕਿਹਾ ਬੋਸ਼ ਪਊ।
<laughs>
ਉਹ ਕਹਿੰਦੀ ਪੁੱਤ ਪਾ ਦਿਓ। ਉਹ ਮੈਨੂੰ ਕਹਿੰਦਾ ਕਰੰਟ ਮਾਰਦਾ ਹੈ। ਉਹ ਮੈਂ ਕਿਹਾ ਤੂੰ ਢਾਹ ਲਾ, ਖੋਲ ਇਹਨੂੰ ਤੂੰ, ਕੋਈ ਨਾ, ਬੋਸ਼ ਤਾਂ ਪਾ, ਉਹਦੇ ਤਾਂ ਕਰੇ ਕਰ, ਫਿਰ ਵੇਖੀ ਜਾਊ।
ਹਾਂ। ਹਾਂ।
ਉਹ ਕਹਿੰਦੇ ਕੋਈ ਤਾਰ ਸੀਗੀ ਮਾੜੀ ਮੋਟੀ ਕਿਤੇ ਨਾਲ ਲੱਗਦੀ ਵਿੱਚੋਂ ਹੋਊ ਨੰਗੀ।
ਆ ਸ਼ਾਰਟ ਹੋਊਗਾ।
ਉਹ ਜਦੋਂ ਅਸੀਂ ਟੇਢਾ ਸਿੱਧਾ ਸਿੱਟਿਆ ਭਰਾਵਾ, ਤਾਰ ਦੂਰ ਹੋ ਗਈ।
ਅੱਛਾ।
ਅਸੀਂ ਬੋਸ਼ ਪਾਤਾ ਤੇ ਬੋਸ਼ ਪਾ ਕੇ ਜਦੋਂ ਖੜਾ ਕਰਕੇ ਅਸੀਂ ਡਰਦਿਆਂ ਡਰਦਿਆਂ ਨੇ ਐ ਪੁੱਠੇ ਪਾਠੇ ਜਿਹੇ ਹੱਥ ਲਾ ਕੇ ਤੇ ਪਾ ਲਿਆ ਹੱਥ ਪੱਖੇ ਨੂੰ। ਲੈ ਬੇਬੇ, ਮੈਂ ਕਿਹਾ, ਕਹਿੰਦੀ ਤੁਹਾਡਾ ਬਾਪੂ ਨਪੁੱਤਿਆਂ ਦਾ ਕਹਿੰਦਾ ਕਿ ਉਹਨਾਂ ਨੂੰ ਆਉਂਦਾ ਨਹੀਂ ਕੰਮ।
ਹਾਂ।
ਕਹਿੰਦੀ ਹੁਣ ਦਿਖਾਊਂ।
ਹਾਂ।
ਬੇਬੇ ਮੈਂ ਕਿਹਾ ਆਉਂਦਾ ਕਿਉਂ ਨਹੀਂ, ਅਸੀਂ ਤਾਂ ਕੱਢ ਦੇਣੇ ਚਿਲਡ ਭੁੰਡੀਆਂ, ਕੱਢ 20 ਰੁਪਏ।
ਹਾਂ। ਹਾਂ।
ਬੇਬੇ ਨੇ 20 ਫੜਾਤੇ।
ਠੀਕ ਹੈ।
ਬੇਬੇ ਨੇ ਜਾ ਕੇ ਗਰਮੀ ਸੀਗੀ, ਖੁਰਣੀ ਚ ਰੱਖ ਕੇ ਪੱਖਾ ਬਾਪੂ ਨੂੰ ਲਾਤਾ।
ਹਾਂ।
ਉਹ ਬੇਬੇ ਜਦੋਂ ਐ ਲਮਕਾਉਂਦੀ ਗਈ, ਤਾਰ ਫੇਰ ਲੱਗ ਗਈ। ਬੇਬੇ ਨੇ ਲਾ ਕੇ ਪੱਖਾ ਲਾ ਕੇ ਬਾਪੂ ਨੂੰ ਕਹਿੰਦੀ ਤੂੰ ਐਵੇਂ ਮਰੀ ਜਾਂਦਾ, ਉਹਨਾਂ ਨੂੰ ਕੰਮ ਨਹੀਂ ਆਉਂਦਾ। ਕਹਿੰਦੀ ਦੇਖ, ਬੇਬੇ ਫੜ ਲਈ। ਬੇਬੇ ਕਹਿੰਦਾ, ਬਾਪੂ ਨੇ ਫਟਾਫਟ ਤਾਰ ਪੱਟੀ, ਕਹਿੰਦਾ ਮਰ ਗਈ ਸੀ ਸਹੁਰੇ ਦੀਏ, ਤੈਨੂੰ ਮੈਂ ਕਹਿੰਦਾ ਨਹੀਂ ਆਉਂਦਾ ਉਹਨਾਂ ਨੂੰ। ਥੋੜੇ ਜਿਹੇ ਟਾਈਮ ਬਾਅਦ ਬੇਬੇ ਦੇ ਇੱਕ ਹੱਥ 'ਚ ਡੰਡਾ, ਇੱਕ 'ਚ ਪੱਖਾ। ਉਹ ਮੈਂ ਕੁਦਰਤੀ ਦੇਖ ਲਈ ਬਾਹਰ ਨਿਕਲ ਕੇ, ਮੈਂ ਕਿਹਾ ਭੱਜ ਲਾ ਬੇਬੇ ਤਾਂ ਆ ਗਈ। ਬੇਬੇ ਕਹਿੰਦੇ ਖੜ ਜੋ ਹਰਾਮ ਦਿਓ, ਜਾਇਓ ਨਾ। ਬੇਬੇ ਮੈਂ ਕਿਹਾ ਹੁਣ ਨਹੀਂ ਮਿਲਦੇ, ਹੁਣ ਤਾਂ 20 ਬਣ ਗਏ, ਅਸੀਂ ਤਾਂ ਗਏ।
ਅੱਛਾ, ਫਿਰ
ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਮਗਰੋਂ ਸਾਲੇ ਸ਼ਰਾਰਤ ਕਰਦੇ ਆ।
ਬੁਸ਼ ਪਾਉਂਦੇ ਆ।
ਹਾਂ, ਉਹ ਸਾਡੇ ਕੋਲੇ ਬੰਦਾ ਛੱਡਣ ਲੱਗ ਗਏ ਵੀ ਇਹ ਤਾਂ ਸਾਲੇ ਬੋਸ਼ ਪਾਈ ਜਾਂਦੇ ਆ। ਉਹਨਾਂ ਨੇ ਜਦੋਂ ਪੁੱਛਿਆ ਨਿਹਾਲੇ ਵਾਲੇ ਦੁਕਾਨ ਤੋਂ, ਉਹ ਕਹਿੰਦਾ ਤਾਂ ਬੋਸ਼ ਬਹੁਤ ਲੈ ਗਏ ਸਾਥੋਂ ਯਾਰ, ਇਹ ਜਵਾਕ ਜੇ 10 ਲੈ ਜਾਂਦੇ ਆ ਜਦੋਂ ਲੈ ਜਾਂਦੇ ਆ, ਅਸੀਂ ਦਿਹਾੜੀ 'ਚ ਟੰਗ ਦਿੰਦੇ ਸੀ ਬਈ।
ਜਿਹੜਾ ਆ ਗਿਆ ਪਾਓ ਬੁਸ਼।
ਪਾਓ ਬੋਸ਼, ਸਾਨੂੰ ਆਉਂਦਾ ਹੀ ਉਹ ਸੀ ਇਕੱਲਾ। ਇੱਕ ਨਾਲ ਲੰਡੂ ਮਕੈਨਿਕ ਹੋਰ ਸੀ।
ਅੱਛਾ।
ਉਹਨੂੰ ਵੀ ਘੱਟ ਹੀ ਆਉਂਦਾ ਸੀ, ਉਹ ਸਾਡਾ ਉਸਤਾਦ ਸੀ ਜਾਣੀ।
ਅੱਛਾ।
ਉਹ ਅਸੀਂ ਕਿਸੇ ਦੇ ਖੇਤ ਉੱਠ ਕੇ ਜੰਗ ਕੇ ਵੱਜਦੇ ਭਾਗੀ ਕੀ, ਕਿਉਂਕਿ ਮੇਰੀਆਂ ਭੂਆ ਕਰਕੇ ਮੈਨੂੰ ਸਾਰਾ ਪਿੰਡ ਜਾਣਦਾ ਸੀ।
ਅੱਛਾ।
ਉਹਨਾਂ ਦੇ ਖੇਤ ਉੱਠ ਗਏ ਤੇ ਉਹ ਕਹਿੰਦੇ ਮੋਟਰ ਨਹੀਂ ਚੱਲਦੀ।
ਹਾਂ।
ਉਹ ਆਪ ਗਿਆ ਵਾ ਸੀ ਨਿਹਾਲੇ ਵਾਲੇ ਤੇ ਮੁੰਡੇ ਸਾਨੂੰ ਲੈ ਗਏ।
ਠੀਕ ਹੈ।
ਸਾਡਾ ਦੇਖ ਕੇ ਜੇ ਥੱਲੇ ਉਤਰ ਕੇ ਐਵੇਂ ਮੋਟਰ ਮੱਚੀ ਆ ਕਹਿੰਦਾ।
ਹਾਂ।
ਉਹ ਕਹਿੰਦੇ ਵੀ ਫਿਰ ਬੰਨ ਛੇਤੀ, ਕਹਿੰਦੇ ਝੋਨੇ ਦਾ ਕੰਮ ਹੈ। ਸਾਨੂੰ ਕਹਿੰਦੇ ਉਤਰੋ ਬੋਰ ਚ ਓਏ। ਅਸੀਂ ਭਾਈ ਡਰਦੇ ਡਰਦੇ ਮਸਾਂ ਉਤਰੇ।
ਠੀਕ ਹੈ।
ਖੋਲ ਤੇ ਅਸੀਂ ਤਾਂ ਨਟ, ਅਸੀਂ ਤਾਂ ਕੀ ਕਰਨਾ ਸੀ, ਅਸੀਂ ਤਾਂ ਕਰ ਲਿਆ ਪੱਖਾ ਜਿਹਾ ਪਾਸੇ ਤੇ ਰੱਸਾ ਪਾ ਕੇ ਖਿੱਚਣ ਹੀ ਲੱਗੇ ਸੀ, ਉਧਰੋਂ ਉਹ ਆ ਗਿਆ ਜਿਹਦੀ ਮੋਟਰ ਸੀ। ਉਹ ਕਹਿੰਦਾ ਕੀ ਹੋ ਗਿਆ? ਉਹ ਕਹਿੰਦੇ ਮੋਟਰ ਮੱਚ ਗਈ। ਕਹਿੰਦਾ ਕਿਹੜਾ ਕੁੜੀ ਜਾਵਾ ਕਹਿੰਦਾ। ਮੈਂ ਕਿਹਾ ਲੈ ਬਈ ਆਹ ਤਾਂ ਕੰਮ ਖਰਾਬ ਹੋ ਗਿਆ, ਅਸੀਂ ਤਾਂ ਥੱਲੇ ਸੀ। ਮੈਂ ਕਿਹਾ ਉੱਤੋਂ ਡਲਿਆਂ ਨਾ ਨਾ ਕੁੱਟਣ।
ਮੈਂ ਕਿਹਾ ਇਹਨੇ ਜਾਣ ਕੇ ਹੀ ਖਲਾਤੀ, ਮੋਟਰ ਨਹੀਂ ਮੱਚੀ ਹੋਣੀ।
ਹਾਂ।
ਉਹ ਕਹਿੰਦਾ ਕਸੋ ਓਏ, ਕਿਹੜਿਆਂ ਥੱਲੇ ਤੁਸੀਂ?
ਹਾਂ।
ਮੈਂ ਕਿਹਾ ਬਾਈ ਸਾਡਾ ਉਸਤਾਦ ਆ ਦੇ ਤੁਹਾਡੇ ਕੋਲੇ ਖੜਾ, ਤਾਂ ਅਸੀਂ ਤਾਂ ਨਟ ਖੋਲਣ ਵਾਲੇ ਹੀ ਆ। ਉਹ ਕਹਿੰਦਾ ਤੈਨੂੰ ਕਿਹਨੇ ਮਿਸਤਰੀ ਬਣਾਇਆ? ਉਹ ਕਹਿੰਦਾ ਜੀ ਮੈਂ ਸਾਰੀ ਚੈੱਕ ਕਰ ਲਈ, ਚੱਲਦੀ ਨਹੀਂ। ਉਹ ਕਹਿੰਦਾ ਤੂੰ ਨਟ ਕਾਹਤੋਂ ਦੇ? ਉਹ ਮੈਂ ਕਿਹਾ ਬਾਈ ਸਾਡੇ ਨਾਲ ਕੁਛ ਮਾਰਿਓ, ਅਸੀਂ ਕੱਸ ਦਿੰਨੇ ਆ। ਅਸੀਂ ਨਟ ਨੂਟ ਕੱਸ ਕੇ ਬਾਹਰ ਨਿਕਲੇ, ਉਹਨੇ ਗ੍ਰਿਪ ਪਾਸੇ ਰੱਖਿਆ ਵਾ ਸੀਗਾ, ਉਹਨੂੰ ਗ੍ਰਿਪ ਹੀ ਨਹੀਂ ਦਿਸਿਆ।
ਉਹਨੇ ਗ੍ਰੈਫਿਟੀ ਦੇਖ ਕੇ ਮੋਟਰ ਹੀ ਸਾੜਤੀ ਹੈ।
ਹਾਂ, ਉਹਨੇ ਸਾਈਡ ਤੇ ਰੱਖਤਾ ਵੀ ਕਈ ਵਾਰੀ ਊਂ ਚਲਾ ਦਿੰਦੇ ਆ।
ਹੂੰ।
ਉਹਨੇ ਚੱਕ ਕੇ ਲਿਆ ਕੇ ਗ੍ਰਿਪ ਲਾ ਕੇ ਸੁੱਚ ਨੱਪੀ, ਧਾਰ ਵੱਜ ਗਈ।
ਹੂੰ।
ਅਸੀਂ ਖੜੇ। ਉਹ ਕਹਿੰਦਾ ਹੁਣ ਕਿਵੇਂ ਜਾਣਾ? ਮੈਂ ਕਿਹਾ ਇੱਜ਼ਤ ਨਾਲ ਜਾਵਾਂਗੇ ਬਾਈ।
ਹਾਂ।
ਅਸੀਂ ਫਿਰ ਉਸਤਾਦ ਨੂੰ ਚਿੰਬੜ ਗਏ। ਮੈਂ ਕਿਹਾ ਤੂੰ ਵੀ ਊਈਂ ਆ ਓਏ, ਪਲਟ ਭਾਂਡਾ ਹੀ ਆ ਕੰਜਰ ਦਿਆ, ਅਸੀਂ ਤਾਂ ਕਿਹਾ ਵਾਹ ਤੂੰ। ਇੱਕ ਉਹ ਮੋਟਰ ਸਟਾਰਟ ਕਰਦੇ ਹੁੰਦੇ ਉਦੋਂ ਸਾਈਕਲ ਨਾਲ, ਜਦੋਂ ਬੰਨ੍ਹਦੇ ਸੀ ਨਾ, ਸਾਈਕਲ ਖੜਾ ਕੇ ਇੱਕ ਬੰਦੇ ਨੂੰ ਕਹਿਣਾ ਵੀ ਤੂੰ ਪੈਡਲ ਮਾਰ।
ਹਾਂ। ਜੀ। ਹਾਂ।
ਉਦੋਂ ਕਰੰਟ ਕਢਾਉਂਦੇ ਹੁੰਦੇ ਸੀ।
ਹੂੰ।
ਜਦੋਂ ਕਰੰਟ ਨਿਕਲਣਾ ਸੀ ਸਾਈਕਲ ਨੂੰ ਲਾ ਦੇਣੀ ਤਾਰ। ਜਿਹੜਾ ਚਲਾਉਂਦਾ ਸੀ ਉੱਤੇ ਬੈਠਾ ਐਂ ਕਰੀ ਜਾਂਦਾ। ਜਿਹਨੂੰ ਕਹਿਣਾ ਮੋਟਰ ਸਟਾਰਟ ਕਰ, ਉਹਨੂੰ ਕਹਿਣਾ ਨਹੀਂ ਫੇਰ ਕਰੂੰ, ਪਹਿਲਾਂ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਦਾ ਕੀ ਆ, ਸਾਲਿਆਂ ਦਾ ਕਰੰਟ ਲਾ ਦੇਣੀ ਯਾਰ।
ਕਰੰਟ ਲਾ ਦੇਣਾ।
ਉੱਥੋਂ ਵੀ ਪੂਰੀ ਪੈ ਗਈ, ਨਿਬੜ ਗਿਆ, ਆ ਗਏ।
ਇਹ ਬਸ ਹੋ ਗਿਆ ਕੰਮ, ਨਿਬੜ ਗਿਆ। ਕਿੰਨੇ ਦਿਨ ਲਾਏ ਉੱਥੇ? ਉੱਥੇ ਇਹ ਬਹੁਤ ਲੰਮਾ ਸਮਾਂ।
ਉੱਥੇ ਤਾਂ ਜੀ 2 ਮਹੀਨੇ ਲਾਤੇ, ਰੁਪਈਏ ਬਣਨ ਲੱਗ ਗਏ ਸਾਨੂੰ।
ਅੱਛਾ, ਉਹ ਬੁਸ਼ਾਂ ਕਰਕੇ।
ਹਾਂ, ਅਸੀਂ ਤਾਂ ਗੋਲ ਗੱਪਿਆਂ ਵਾਲਿਆਂ ਕੋਲੇ, ਬਰਗਰਾਂ ਵਾਲਿਆਂ ਕੋਲੇ ਅਸੀਂ ਤਾਂ ਐਂ ਫਿਰਦੇ ਹੁੰਦੇ ਸੀ।
ਹਾਂ।
ਉਦੋਂ ਗੱਚਕ ਹੁੰਦੀ ਸੀ, ਇਮਲੀ, ਗੱਚਕ, ਗੋਲ ਗੱਪਾ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੀ, ਜਾਂ ਗੋਲੇ ਹੁੰਦੇ ਸੀ ਇਮਲੀ ਵਾਲੇ।
ਹੂੰ। ਹਾਂ।
ਉਦੋਂ ਨਿੱਕੀਆਂ ਨਿੱਕੀਆਂ ਗੋਲੀਆਂ ਹੁੰਦੀਆਂ ਸੀ। ਅਸੀਂ ਸਰਦਾਰ ਹੁੰਦੇ ਸੀ ਸਕੂਲ 'ਚ, ਹਰੇਕ ਨੂੰ ਕਹਿਣਾ ਵੀ ਖਾਣੇ ਲੈ, ਸਾਡੇ ਕੋਲੇ ਆ ਯਾਰ ਸਮਾਨ ਖਾਣ ਨੂੰ ਵਾਧੂ। ਫਿਰ ਉਧਰੋਂ ਵੀ ਪੂਰੀ ਪੈ ਕੇ ਆ ਗਏ ਅਸੀਂ ਵੀ ਨਹੀਂ।
ਹੂੰ।
ਇੱਕ ਵਾਰੀ ਪੜ੍ਹਦਿਆਂ ਨੇ ਅਸੀਂ ਕੀ ਕਰਿਆ, ਸਾਡਾ ਡੈਡੀ ਬਾਹਰ ਰਿਹਾ,
ਠੀਕ ਹੈ।
ਲਬਨਾਨ 'ਚ ਰਿਹਾ ਬਹੁਤ ਸਾਲ।
ਠੀਕ ਹੈ।
ਉਹ ਲਿਆਇਆ ਡਾਲਰ, ਉਹਨੇ 2 ਕਿੱਲੇ ਬੈ ਵੀ ਲਏ ਸੀ ਵਿਚਾਰੇ ਨੇ, ਤੇ ਉਹਨੇ ਲਿਆਂਦੇ ਡਾਲਰ ਵਾਹਵਾ ਸੀਗੇ, ਤੇ ਮੈਥੋਂ ਵੱਡੇ ਨੂੰ ਪੇਟੀ 'ਚ ਦਿਸ ਗਏ।
ਹੂੰ। ਠੀਕ ਹੈ।
ਉਹ ਮੈਨੂੰ ਕਹਿੰਦਾ ਡੁਪਲੀਕੇਟ ਪੈਸੇ ਕਿੰਨੇ ਪਏ ਆਪਣੇ ਘਰੇ?
ਅੱਛਾ।
ਕਹਿੰਦਾ ਆਪਾਂ ਗੋਲ ਗੱਪੇ ਵਾਲੇ ਨੂੰ ਫੁੱਦੂ ਬਣਾਈਏ।
ਹੂੰ।
ਮੈਂ ਕਿਹਾ ਲੈ ਚੱਲ। ਜਦੋਂ ਗੋਲ ਗੱਪੇ ਵਾਲੇ ਨੂੰ ਪਤਾ ਸੀ ਵੀ ਇਹ ਤਾਂ ਡਾਲਰ ਹੈ,
ਹਾਂ।
ਉਹ ਕਹਿੰਦਾ ਕਿੰਨੇ ਆ ਤੁਹਾਡੇ ਕੋਲ? ਕਹਿੰਦਾ ਸਾਡੇ ਕੋਲ ਤਾਂ ਬਹੁਤ ਆ ਇਹ। ਉਹ ਕਹਿੰਦਾ ਸਾਰੇ ਦੇ ਦਿਓ, ਡੇਲੀ ਗੋਲ ਗੱਪੇ, ਗੱਚਕ, ਇਮਲੀ, ਡੇਲੀ ਜਿੰਨੀ ਮਰਜ਼ੀ ਖਾਓ। ਅਸੀਂ ਸਾਰੇ ਫੜਾਤੇ ਉਹਨੂੰ ਬਈ। ਉਹ ਰੁਪਈਆ ਸੀਗਾ 2.5-3 ਲੱਖ, ਲੱਖ ਦਾ ਤਾਂ ਕਿੱਲਾ ਸੀ।
ਹੂੰ।
ਤੇ ਮੇਰਾ ਮਾਮੇ ਮੇਰੇ ਫੌਜੀ ਆ ਸਾਰੇ ਰਿਟਾਇਰ ਹੋਏ ਵੇ। ਇੱਕ ਮਾਮਾ ਮੇਰਾ ਬੈਂਕ ਚੋਂ ਰਿਟਾਇਰ ਹੋ ਕੇ ਫੌਜ ਚੋਂ ਬੈਂਕ 'ਚ ਲੱਗਿਆ, ਕੁਦਰਤੀ ਉਹ ਮਿਲਣ ਆ ਗਿਆ।
ਠੀਕ ਹੈ।
ਅਸੀਂ ਤਾਂ ਗੋਲ ਗੱਪਿਆਂ ਵਾਲਾ ਆਪਦਾ ਹੀ ਬਣਾ ਲਿਆ ਵੀ ਸਟਾਲ ਆਪਣੀ ਹੈ।
ਹੂੰ।
ਜੇ ਕੋਈ ਸਾਡਾ ਆੜੀ ਹੁੰਦਾ ਸੀ ਉਹਨੂੰ ਕਹਿਣਾ ਇਹਨੂੰ ਵੀ ਖਵਾ, ਉਹਨੇ ਕਹਿਣਾ ਆ ਜਾ ਖਾ ਲਾ।
ਹੂੰ।
ਉਹਦੇ ਕੋਲ ਤਾਂ ਰੁਪਈਏ ਹੱਥ ਲੱਗੇ ਸੀ, ਉਹਨੇ ਕਿੰਨੇ ਖਾ ਜਾਣਗੇ ਯਾਰ ਇਹ, ਖਵਾਵਾਂਗੇ 2-4 ਮਹੀਨੇ ਜਵਾਬ ਦੇ ਦਿਆਂਗੇ ਫਿਰ।
ਸਹੀ ਹੈ। ਹਾਂ।
ਤੇ ਉਹ ਭਾਈ ਇੱਕ ਦਿਨ ਮਾਮਾ ਆਇਆ ਮੇਰਾ, ਤੇ ਸਾਡਾ ਪਿਓ ਸਾਡੀ ਮਾਂ ਨੂੰ ਕਹਿੰਦਾ ਵੀ ਪੈਸੇ ਦੇ ਦੇ ਕੱਢ ਕੇ ਇਹਨੂੰ।
ਇਹ ਅਖੇ ਵਟਾ ਕੇ ਲਿਆ ਦੂ ਕਰੰਸੀ।
ਹਾਂ।
ਉਦੋਂ ਘੱਟ ਹੀ ਹਿਸਾਬ ਹੁੰਦਾ ਸੀ ਪਿੰਡਾਂ ਵਾਲਿਆਂ ਨੂੰ, ਹਨਾ।
ਹਾਂ।
ਉਹਨੇ ਜੋ ਪੇਟੀ ਖੋਲੀ, ਉਹ ਕਹਿੰਦੀ ਵਿੱਚ ਪੈਸੇ ਹੈ ਨਹੀਂ।
ਹਾਂ।
ਮੈਂ ਘਰੇ ਸੀ। ਸਾਡਾ ਬੁੜਾ ਭੂਤਰਿਆ ਫਿਰੇ। ਮੈਂ ਕਿਹਾ ਏਡੀ ਕਿਹੜੀ ਗੱਲ ਹੋ ਗਈ ਯਾਰ, ਕਿਹੜੇ ਪੈਸੇ ਲੱਭਦੇ? ਮੈਂ ਕਿਹਾ ਤੁਸੀਂ।
ਹਾਂ।
ਕਹਿੰਦਾ ਡਾਲਰ ਹੈ ਇੱਥੇ। ਮੈਂ ਕਿਹਾ ਇੱਕ ਤਾਂ ਡੁਪਲੀਕੇਟ ਜੇ ਸੀ। ਕਹਿੰਦਾ ਹਾਂ। ਮੈਂ ਕਿਹਾ ਉਹ ਤਾਂ ਗੋਲ ਗੱਪੇ ਵਾਲੇ ਹੁੰਦੇ ਤੇ ਰਾਜੂ ਨੇ। ਕਹਿੰਦਾ ਲਾ ਸਾਰੇ ਹੀ।
ਹਾਂ। ਹਾਂ।
ਮੈਂ ਕਿਹਾ ਹਾਂ, ਉਹ ਤਾਂ ਸਾਰੇ ਹੀ ਲੈ ਗਿਆ। ਉਹ ਕਹਿੰਦਾ ਡੇਲੀ ਗੋਲ ਗੱਪੇ ਖਾ ਲਿਆ ਕਰੋ, ਫੜਾਓ। ਮੈਂ ਕਿਹਾ ਜੀ ਤਾਂ ਦੇ ਤੇ। ਭਾਈ ਉਹਨਾਂ ਨੇ ਦੂਜੇ ਦਿਨ ਅੱਧੀ ਛੁੱਟੀ ਆਉਂਦਾ ਸੀ ਉਹ, ਹੋ ਗਏ ਚਾਰ ਜਾਣੇ ਇਕੱਠੇ, ਪੰਜ, ਇਹ ਛੱਡ ਲਿਆ ਗੋਲ ਗੱਪਿਆਂ ਵਾਲਾ।
ਹਾਂ।
ਅਸੀਂ ਤਾਂ ਆਪਦੀ ਜਮਾਤ 'ਚ ਬੈਠੇ ਸੀ, ਗੋਲ ਗੱਪਿਆਂ ਵਾਲਾ ਭੱਜਿਆ ਆਵੇ। ਸਾਡੇ ਡਰਾਇੰਗ ਵਾਲੀ ਭੈਣ ਜੀ ਹੁੰਦੀ ਸੀ, ਕਹਿੰਦਾ ਭੈਣ ਜੀ ਬਚਾਓ।
ਹੂੰ।
ਖਬਰਦਾਰ ਭੈਣ ਜੀ, ਕਹਿੰਦੀ ਜੇ ਹੱਥ ਲਿਆ। ਸਾਡਾ ਬੁੜਾ ਕਹਿੰਦਾ ਲਫੇੜਾ ਮਾਰਿਆ, ਛੱਪੜ 'ਚ ਜਾਏਂਗੀ।
ਹੂੰ।
ਸਾਡਾ ਕਹਿੰਦਾ ਇੰਨਾ ਰੁਪਈਆ ਲੈ ਗਿਆ, ਤੂੰ ਕਹਿੰਦੀ ਖਬਰਦਾਰ।
ਹੂੰ।
ਉਹ ਕਹਿੰਦੀ ਉਹ ਕਿਵੇਂ ਲੈ ਗਿਆ? ਕਹਿੰਦਾ ਤੈਨੂੰ ਪੁੱਛੋ। ਕਹਿੰਦਾ ਪੈਸੇ ਮੰਗਾ ਕੇ ਦਿੰਨਾ, ਕਹਿੰਦਾ ਘਰੇ ਪਏ ਆ।
ਹਾਂ।
ਮੈਂ ਕਿਹਾ ਤੂੰ ਤਾਂ ਕਹਿੰਦਾ ਡੁਪਲੀਕੇਟ ਆ ਓਏ, ਅਸੀਂ ਤਾਂ ਤੈਨੂੰ ਤਾਂ ਦਿੱਤੇ ਸੀ, ਤੂੰ ਸਾਨੂੰ ਥੋੜੀ ਦੱਸਿਆ ਵੀ ਇਹ ਬਾਹਲੇ ਮਹਿੰਗੇ ਆ।
ਹਾਂ। ਹਾਂ। ਸਹੀ ਹੈ।
ਫੇਰ ਬਾਈ ਉਹਨੂੰ ਲਿਆ ਕੇ ਘਰੇ ਬੰਨਿਆ ਉਹਨਾਂ ਨੇ।
ਅੱਛਾ।
ਤੇ ਅਸੀਂ ਜਵਾਕਾਂ ਨੂੰ ਕਰੀ ਜਾਈਏ, ਅੱਜ ਵੀ ਗੱਚਕ ਦੀ ਮੌਜ ਆ ਗੋਲ ਗੱਪਿਆਂ ਦੀ, ਸਾਡੇ ਘਰੇ ਹੀ ਖੜਾ ਸਾਈਕਲ।
<laughs> ਵੀ ਇੰਨੇ ਪੈਸੇ ਖਰਾਬ ਕਰਤੇ, ਕੀ ਕਰਤਾ।
ਸਾਨੂੰ ਫੇਰ ਚੜੀ ਲੱਥੀ ਵੀ ਕੋਈ ਨਹੀਂ। ਹਾਂ, ਫੇਰ ਉਹ ਆਏ, ਉਹਨਾਂ ਦੇ ਘਰ ਦੇ ਪੈਸੇ ਲੈ ਕੇ ਆਏ, ਫੇਰ ਉਹਨੂੰ ਛੁਡਾ ਕੇ ਲੈ ਕੇ ਗਏ ਰਾਤ ਨੂੰ। ਇਹੋ ਜਿਹੇ ਕੰਮ ਹੁੰਦੇ ਸੀ ਮੇਰੇ ਤਾਂ।
ਹੂੰ।
ਇੱਕ ਆ ਟੀਵੀ ਬਹੁਤ ਲਾਉਂਦਾ ਸੀ ਮੈਂ, VCR।
ਅੱਛਾ, VCR।
ਉਦੋਂ ਲਾਉਂਦੇ ਸੀ ਨਾ, ਉਦੋਂ 50 ਪੈਸੇ ਲੈਂਦੇ ਹੁੰਦੇ ਸੀ ਦਿਖਾਉਣ ਦੇ।
ਹਾਂ ਹਾਂ ਹਾਂ, ਬਿਲਕੁਲ।
ਅਸੀਂ ਪੈਸਾ ਪੂਸਾ ਨਹੀਂ ਲੈਂਦੇ ਸੀ।
ਅੱਛਾ।
ਜਿਵੇਂ ਇਕੱਠੇ ਕਰਕੇ 10 ਰੁਪਏ ਲਿਆਂਦਾ, ਲਿਆ ਕੇ ਜਿਵੇਂ ਉਦੋਂ ਥੋੜੇ ਜਿਹੇ ਪੈਸਿਆਂ 'ਚ ਦੇ ਦਿੰਦੇ ਹੁੰਦੇ ਸੀ ਉਹ।
ਹਾਂ। ਜੀ।
ਉਹ ਬਸ ਸਾਡੀ ਟੌਰ ਸਾਡੀ ਹੁੰਦੀ ਸੀ, ਮੂਹਰੇ ਅਸੀਂ ਹੁੰਦੇ ਸੀ।
ਹੂੰ।
ਓਏ ਛੋਲੇ ਲਾਓ, ਮਗਰ ਲੈਣੇ ਕਰਨਾ ਨਹੀਂ ਭਾਈ, ਖਤਰੋਂ ਕੇ ਖਿਲਾੜੀ ਲਾ ਦੇ, ਐਵੇਂ ਲਾ ਦੇ, ਨਾਕਾਬੰਦੀ ਲਾ ਵੀ ਅਸੀਂ ਸਰਦਾਰ ਹੈ।
ਹੂੰ। ਹੂੰ। <laughs> ਹਾਂ।
ਰਾਤ ਨੂੰ ਨਾਲੇ ਚਾਹ ਪਿਉਣੀ ਸਾਰਿਆਂ ਨੂੰ 12 ਵਜੇ, ਨਾਲੇ ਹਲੋ ਬੋਲਿਓ ਨਾ, ਘਰ ਦੇ ਗਾਲਾਂ ਕੱਢਣਗੇ, ਟੈਕ ਕੇ ਬੈਠੇ ਰਹੋ।
ਹਾਂ।
ਸਾਰੀ ਰਾਤ ਲੋਕਾਂ ਨੇ ਵੇਖੀ ਜਾਣੇ VCR ਹਨਾ। ਤੇ ਆ ਪਤਾ ਸੀ ਵੀ ਐਂ ਟੀਵੀ ਕੰਧਾਂ ਨਾਲ ਲਮਕਣਗੇ, ਇਹਨਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ।
ਸਹੀ ਗੱਲ ਆ।
ਪਹਿਲਾਂ ਤਾਂ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਸੀ ਵੀ ਆਹ ਟੀਵੀ ਹੈ।
ਟੀਵੀ ਹੈ।
ਅਸੀਂ ਸਾਡੇ ਪਿੰਡ 'ਚ ਦੋ ਕੁ ਘਰਾਂ ਦੇ ਲੱਗਿਆ ਸੀ, ਅਸੀਂ ਬਾਹਰ ਖੜ ਕੇ ਛਤਰੀ ਵਾਲੀ ਵੇਖੀ ਜਾਣਾ, ਕਬੂਤਰ ਆਏ ਵੇ ਓਏ, ਉਹਦੇ ਕਬੂਤਰ ਆਏ ਵੇ, ਛਤਰੀ ਤੇ ਬੈਠੇ ਹੁੰਦੇ ਕਬੂਤਰ, ਅਸੀਂ ਕਹਿਣਾ ਕਿ ਨਹੀਂ ਇਹੀ ਟੀਵੀ ਹੈ।
ਹਾਂ। ਅੱਛਾ।
ਥੱਲਿਓਂ ਖੜੇ ਨੇ ਛਤਰੀ ਵੇਖੀ ਜਾਣੀ, ਤਿੰਨ ਕਬੂਤਰ ਆ ਗਏ, ਯਾਰ ਫਿਲਮ ਨਹੀਂ ਚੱਲਦੀ, ਛਤਰੀ ਤੇ ਹੀ ਫਿਲਮ ਭਾਲਦੇ ਹੁੰਦੇ ਸੀ।
ਹੂੰ।
ਹੌਲੀ ਹੌਲੀ ਪਤਾ ਲੱਗਿਆ ਫਿਰ ਆਪਾਂ ਉਹ ਰੇਂਜ ਨਹੀਂ ਆਉਂਦੀ, ਚੱਕੇ ਲਾਉਣ ਲੱਗ ਗਏ ਸਾਈਕਲਾਂ ਦੇ।
ਹਾਂ, ਚੱਕੇ ਸਾਈਕਲਾਂ ਦੇ।
ਉਹ ਤਾਰਾਂ ਜੀਆਂ ਲਾ ਕੇ ਲਾ ਦੇਣਾ ਵੀ ਚਾਰ ਚਫੇਰੇ ਘੁਮਾਉਣ ਦੀ ਲੋੜ ਨਹੀਂ, ਨਹੀਂ ਤਾਂ ਅੰਟੀਨੇ ਹੀ ਘੁਮਾਈ ਜਾਣੇ, ਇੱਕ ਨੇ ਥੱਲਿਓਂ ਆਵਾਜ਼ਾਂ ਮਾਰੀ ਜਾਣੀਆਂ, ਹੋਰ ਘੁਮਾ, ਇੱਧਰ ਨੂੰ ਕਰ, ਇੱਧਰ ਨੂੰ ਕਰ। ਹੁਣ ਤਾਂ ਉਹ ਗੱਲਾਂ ਹੀ ਗਈਆਂ ਯਾਰ।
ਗੱਲਾਂ ਹੀ ਗਈਆਂ।
ਜਵਾਕ ਬਿਮਾਰ ਕਾਹਤੋਂ ਹੁੰਦੇ ਆ, ਉਮਰਾਂ ਕਾਹਤੋਂ ਘਟ ਗਈਆਂ ਬਾਈ?
ਬਿਲਕੁਲ।
ਆਪਾਂ 7ਵੇਂ ਸਾਲ 'ਚ ਤਾਂ ਸਕੂਲ ਜਾਂਦੇ ਸੀ,
ਸਹੀ ਹੈ।
ਫੁੱਲ ਖੇਡਦੇ ਸੀ।
ਹਾਂ।
ਉਦੋਂ ਵੀ ਜਦੋਂ ਜਾਂਦੇ ਸੀ ਨੀਕਰਾਂ 'ਚ ਹੁੰਦੇ ਸੀ, ਸ਼ਰੇਆਮ ਖੁੱਲੇ ਫਿਰਦੇ ਸੀ ਵਧੀਆ ਨਜ਼ਾਰੇ ਨਾਲ, ਕੋਈ ਐਡੀ ਕੋਈ ਜ਼ਿਆਦਾ ਸਖਤਾਈ ਨਹੀਂ ਹੁੰਦੀ ਪੰਜਵੀਂ ਤੱਕ।
ਬਿਲਕੁਲ। ਨਾ।
ਉਦੋਂ ਨੂੰ ਜਵਾਕ ਮੈਚੁਰ ਹੋ ਜਾਂਦਾ ਸੀ।
ਸਹੀ ਹੈ।
ਹੁਣ 2.5 ਸਾਲ ਦੇ ਨੂੰ ਚੱਕ ਕੇ ਵੈਨ 'ਚ ਬਿਠਾ ਦਿੰਦੇ ਆ ਯਾਰ।
ਕਈ ਤਾਂ ਦੋ ਦੋਆਂ ਦੇ ਵੀ ਤੁਰੇ ਫਿਰਦੇ ਆ।
ਹਾਂ, ਹੁਣ 2.5 ਸਾਲ ਦੇ ਬੱਚੇ ਦੇ ਦਿਮਾਗ ਤੇ ਡਿਪਰੈਸ਼ਨ ਆ ਵੀ ਮੈਂ ਸਕੂਲ ਜਾਣਾ ਹੈ।
ਹਾਂ। ਸਹੀ ਹੈ।
ਉਹਦੀ ਉਮਰ ਕਿਵੇਂ ਵਧੂਗੀ, ਗਰੋਥ ਕਿਵੇਂ ਵਧੂਗੀ, ਕੱਦ ਕਿਵੇਂ ਵਧੂਗਾ, ਉਮਰ ਘਟੂਗੀ ਜਦੋਂ ਟੈਨਸ਼ਨ ਹੀ ਉਹਦੇ ਜੰਮਦੇ ਤੇ ਪਾਤੀ ਤੁਸੀਂ ਸਕੂਲ ਵਾਲੀ।
ਬਿਲਕੁਲ ਸਹੀ, ਘਟੂਗੀ। ਸਹੀ ਹੈ।
ਵੀ ਦੱਸ ਮੈਨੂੰ ਆਏ ਨਹੀਂ ਪਤਾ ਲੱਗਦਾ ਵੀ ਸਾਰੇ ਹੀ ਥੋੜਾ ਡੀਸੀ ਲੱਗ ਜਾਂਦੇ ਪੜ੍ਹ ਕੇ ਯਾਰ।
ਹੂੰ।
ਤੁਸੀਂ ਯਾਰ 6-7 ਸਾਲਾਂ ਦਾ ਹੋ ਗਿਆ ਭੇਜ ਦਿਓ, ਮੈਂ ਤਾਂ 5-6 ਸਾਲਾਂ ਦਾ ਲਾਇਆ ਸੀ।
ਹੂੰ।
ਯਾਰ ਜੇ ਤਾਂ ਇਹਦੇ ਕਰਮਾਂ 'ਚ ਹੋਇਆ ਤਾਂ ਇਹ ਪੜ੍ਹ ਲੂ, ਲਿਖਿਆ ਤਾਂ ਉਹਨੇ ਪ੍ਰਮਾਤਮਾ ਨੇ ਵੀ ਇਹਨੇ ਕੀ ਬਣਨਾ, ਆਪਾਂ ਆਪਦੀ ਮਰਜ਼ੀ ਨਾਲ ਤਾਂ ਕੁਝ ਨਹੀਂ ਬਣਾ ਸਕਦੇ।
ਸਹੀ ਹੈ।
ਮੈਨੂੰ ਮਤਲਬ ਕਿ ਫਿਲਮਾਂ 'ਚ ਪਾਉਣ ਨੂੰ ਮੈਨੂੰ ਹਰ ਬੰਦੇ ਨੇ ਜ਼ੋਰ ਲਾਇਆ। ਆਹ ਕੀ ਆ ਕਰਦੇ ਹੁੰਦੇ ਆ, ਜਿਹੜੀ ਮਾਡਲਿੰਗ ਕਰਦੇ ਹੁੰਦੇ ਆ, ਮੈਂ ਬੜਾ ਸਲਿਮ ਹੁੰਦਾ ਸੀ ਉਦੋਂ। ਉਹਦੇ ਬਾਰੇ ਚੰਡੀਗੜ੍ਹ ਬੰਦੇ ਆਏ ਮੇਰੇ ਕੋਲੇ, ਮੈਂ ਕਿਹਾ ਨਾ ਨਾ ਨਾ। ਉਦੋਂ ਲੋਕ ਕਹਿੰਦੇ ਹੁੰਦੇ ਕੰਜਰਖਾਨਾ ਹਨਾ ਟੀਵੀ ਵਾਲੇ ਨੂੰ, ਉਦੋਂ ਬੁੜੇ ਆਉਣ ਨਹੀਂ ਦਿੰਦੇ ਸੀ, ਮੇਰੇ ਮਗਰ ਮਗਰ ਫਿਰਦੇ ਹੁੰਦੇ ਸੀ।
ਹੂੰ। ਹੂੰ। ਹਾਂ। ਠੀਕ ਹੈ।
ਤੇ ਉਹ ਕੁਦਰਤ ਮਹਾਰਾਜ ਦੀ, ਚਲੋ ਮੇਰਾ ਬੇਟਾ ਸ਼ਾਰਟ ਮੂਵੀਆਂ 'ਚ ਜਾਣ ਲੱਗ ਗਿਆ, ਗੁਰਚੇਤ ਹੁਣਾਂ ਨਾਲ, ਭਾਨੇ ਹੁਣਾਂ ਨਾਲ, ਜੀਤ ਪੈਂਚਰਾਂ ਵਾਲੇ ਨਾਲ।
ਹੂੰ।
ਫਿਰ ਸਿੱਧੂ ਮੂਸੇ ਵਾਲਾ ਲੈ ਗਿਆ ਆਪਦੇ ਗਾਣੇ 'ਚ ਇਹਨੂੰ, ਡਾਕਟਰ 'ਚ, ਡਾਕਟਰ ਗਾਣੇ 'ਚ ਵੀ ਇਹੀ ਹੈ ਮੇਰੇ ਵਾਲਾ ਬੇਟਾ।
ਹੂੰ। ਹੂੰ।
ਤੇ ਮੈਂ ਇਹਨੂੰ ਹੱਸਦਾ ਸੀ, ਫਿਰ ਇਹਨੇ ਬਿੱਲਾ ਭਾਜੀ ਲੈ ਗਿਆ ਬਾਪੂ ਗਾਣੇ 'ਚ। ਫਿਰ ਵੀ ਉਹਦਾ ਫੋਨ ਆਇਆ ਬਿੱਲੇ ਭਾਜੀ ਦਾ, ਉਹ ਕਹਿੰਦਾ ਵੀ ਇਸ਼ੂ ਗਾਣਾ ਕਰਨਾ ਆਪਾਂ ਕਰੇਂਗਾ ਪੁੱਤ? ਇਹ ਕਹਿੰਦਾ ਵੀ ਨਹੀਂ, ਉਦੋਂ ਸਿੱਧੂ ਦਾ ਕਤਲ ਹੋ ਗਿਆ ਸੀ।
ਹੂੰ।
ਇਹ ਕਹਿੰਦਾ ਵੀ ਨਹੀਂ ਅੰਕਲ ਮੈਂ ਨਹੀਂ। ਇਹਨੂੰ ਮੈਂ ਕਿਹਾ ਯਾਰ ਤੈਨੂੰ ਚਲਾਉਂਦੇ ਚਲਾਉਂਦੇ ਨੇ ਮੈਂ ਚੱਲ ਜਾਣਾ ਬੁੜਾ ਹੋਏ ਨੇ। ਤੇ ਗੱਲ ਉਹੀ ਹੋਈ, ਮੇਰਾ ਚੈਨਲ ਚੱਲ ਗਿਆ।
ਹੂੰ।
ਇਹਨੂੰ ਮੈਂ ਕਿਹਾ ਦੇਖਿਆ ਤੈਨੂੰ ਮੈਂ ਕਿਹਾ ਸੀ ਨਾ ਪੁੱਤ ਤੂੰ ਨਹੀਂ ਚੱਲਣਾ, ਮੈਂ ਚੱਲ ਜਾਣਾ।
ਹੂੰ।
ਇਹ ਕਿਸਮਤ ਆਪੇ ਹੀ ਲੈ ਜਾਂਦੀ ਬੰਦੇ ਨੂੰ, ਆਪੇ ਹੀ ਉਹੋ ਜਿਹਾ ਬੁਲਾ ਬਣ ਜਾਂਦਾ, ਉਹੋ ਜਿਹੇ ਕੰਮ ਤੇ ਬੰਦਾ ਚੱਲਿਆ ਜਾਂਦਾ।
ਠੀਕ ਹੈ। ਅੱਛਾ, ਫਿਰ ਮੋਟਰਾਂ ਤੋਂ ਬਾਅਦ ਫਿਰ ਅਗਲਾ ਕੰਮ?
ਅਗਲਾ ਕੰਮ ਫਿਰ ਬਈ ਟਰੱਕਾਂ ਤੇ।
ਫਿਰ ਟਰੱਕਾਂ ਵਾਲੇ ਪਾਸੇ।
ਹਾਂ, ਭੱਜ ਕੇ ਬੰਬੇ ਵੱਜੇ।
ਕਿਵੇਂ ਟਰੱਕਾਂ ਵਾਲੇ ਪਾਸੇ ਕਿਵੇਂ ਜਾਂਦਾ ਕਿ ਘਰਦਿਆਂ ਨੇ ਭੇਜਿਆ ਕਿ ਆਪ ਹੀ?
ਕਾਹਨੂੰ?